ਸਾਧ ਸੰਗਤ, ਮੌਤ ਤੋਂ ਮੋਹ ਮਾਇਆ ਵਿੱਚ ਫਸਿਆ ਆਦਮੀ ਅਗਿਆਨ ਵਸ਼ ਪਦਾਰਥਾਂ ਦੇ ਮੋਹ ਦੇ ਅਧੀਨ ਹੋਇਆ ਹੋਇਆ ਮੌਤ ਤੋਂ ਡਰਦਾ ਹੈ, ਪਰ ਜਿਹੜਾ ਇਹਨਾਂ ਤੋਂ ਉੱਚਾ ਹੋ ਗਿਆ ਉਹ ਮੌਤ ਦੀ ਹੱਦ ਤੋਂ ਉੱਚਾ ਹੋ ਜਾਂਦਾ ਹੈ। ਸਿਕੰਦਰ ਸਾਰੇ ਸੰਸਾਰ ਦਾ ਫਾਤਿਹ ਮੰਨਿਆ। ਉਹ ਜਿਸ ਵਕਤ ਸਾਰੇ ਸੰਸਾਰ ਨੂੰ ਫਤਿਹ ਕਰ ਲਿਆ ਉਸਨੇ, ਹੁਣ ਉਸਦੇ ਚਿੱਤ ਵਿੱਚ ਇਹ ਲਾਲਸਾ ਪੈਦਾ ਹੋਈ, ਸਾਰੇ ਸੰਸਾਰ ਦਾ ਬਾਦਸ਼ਾਹ ਤਾਂ ਬਣ ਗਿਆ, ਪਰ ਹੁਣ ਜੇ ਨਾ ਮੈਂ ਮਰਾਂ ਤਾਂ ਚੰਗਾ, ਇਹਦਾ ਸੁੱਖ ਮਾਣਦਾ ਰਹਾਂ। ਫਿਰ ਉਹ ਅੰਮ੍ਰਿਤ ਦੀ ਤਲਾਸ਼ ਵਿੱਚ ਫਿਰਨ ਲੱਗਿਆ, ਪਹਾੜਾਂ 'ਚ, ਜੰਗਲਾਂ 'ਚ, ਜਿੱਥੇ ਕਿੱਥੇ ਵੀ ਇਉਂ ਫਿਰਦਾ ਰਿਹਾ। ਜਿਹਦੀ ਬਾਬਤ ਦੱਸਿਆ, ਸ਼ਾਹ ਸਿਕੰਦਰ ਢੂੰਡੇ ਆਬੇ ਹਯਾਤ ਨੂੰ, ਫਿਰਦਾ ਵਿੱਚ ਪਹਾੜਾਂ ਦਿਨ ਤੇ ਰਾਤ ਨੂੰ, ਕਦੇ ਨਾ ਪੀਤਾ ਪਿਆਲਾ ਆਪਣੇ ਦਸਤ ਪਰ। ਇਉਂ ਉਹ ਸਿਕੰਦਰ ਆਬ ਹਯਾਤ ਯਾਨੀ ਅੰਮ੍ਰਿਤ ਦੀ, ਅੰਮ੍ਰਿਤ ਉਹ ਵਸਤੂ ਹੁੰਦੀ ਹੈ ਜਿਹੜੀ ਪੁਰਸ਼ ਨੂੰ ਮ੍ਰਿਤੂ ਤੋਂ ਰਹਿਤ ਕਰ ਦੇਵੇ, ਮਰਨ ਤੋਂ ਰਹਿਤ ਕਰ ਦੇਵੇ, ਮੌਤ ਤੋਂ ਉੱਚਾ ਕਰ ਦੇਵੇ। ਪਰ ਅਚਰਜ ਗੱਲ ਇਹ ਹੋਈ, ਬੱਤੀ ਸਾਲ ਦੀ ਉਮਰ ਵਿੱਚ ਸਾਧ ਸੰਗਤ ਉਹ ਇਹ ਦੁਨੀਆ ਤੋਂ ਕੂਚ ਕਰ ਜਾਂਦਾ। ਅੰਮ੍ਰਿਤ ਦੀ ਪ੍ਰਾਪਤੀ ਹੋਈ ਹੀ ਨਹੀਂ। ਅੰਮ੍ਰਿਤ ਮਿਲਦਾ ਹੈ ਗੁਰੂ ਤੋਂ, ਗੁਰੂ ਤੋਂ ਸੰਸਕਾਰ ਅੰਮ੍ਰਿਤ ਮਿਲਦਾ ਹੈ, ਨਾਮ ਅੰਮ੍ਰਿਤ ਮਿਲਦਾ ਹੈ, ਫਿਰ ਇਸ ਦੀ ਕਮਾਈ ਕਰਕੇ ਬ੍ਰਹਮ ਗਿਆਨ ਅੰਮ੍ਰਿਤ ਮਿਲਦਾ ਹੈ, ਜਿਸ ਨੂੰ ਪਾ ਕੇ ਇਹ ਮੌਤ ਤੋਂ ਉੱਚਾ ਹੋ ਜਾਂਦਾ ਹੈ। ਮੌਤ ਇਹਦੇ ਵਾਸਤੇ ਪਰਮ ਸੁਖਦਾਈ ਚੀਜ਼ ਹੋ ਜਾਂਦੀ ਹੈ। ਅਸਲ ਮਾਇਨੇ ਵਿੱਚ ਸਾਧ ਸੰਗਤ ਮੌਤ ਹੈ ਵੀ ਪਰਮ ਸੁਖਦਾਈ ਚੀਜ਼। ਪ੍ਰਭੂ ਦੀ ਇੱਕ ਇਹੋ ਜਿਹੀ ਪ੍ਰਬਲ ਸ਼ਕਤੀ ਹੈ ਜਿਹਦਾ ਭੇਦ ਕਿਸੇ ਨੂੰ ਅਜੇ ਤੱਕ ਆਇਆ ਹੀ ਨਹੀਂ, ਪਰ ਪ੍ਰਭੂ ਦੇ ਪਿਆਰੇ ਇਸ ਮੌਤ ਤੋਂ ਉੱਚਾ ਹੋ ਜਾਂਦੇ ਹਨ। ਅੰਮ੍ਰਿਤ ਉਹ ਵਸਤੂ ਹੈ ਜਿਸ ਨੂੰ ਪਾ ਕੇ ਅਮਰ ਹੋ ਜਾਵੇ, ਯਾਨੀ ਮ੍ਰਿਤੂ ਤੋਂ ਰਹਿਤ ਹੋ ਜਾਵੇ। ਸੰਸਕਾਰ ਅੰਮ੍ਰਿਤ, ਫਿਰ ਨਾਮ ਅੰਮ੍ਰਿਤ, ਉਸ ਦੀ ਕਮਾਈ ਕਰਕੇ ਮਨ ਦੀ ਸ਼ੁੱਧੀ ਇਕਾਗਰਤਾ ਦੁਆਰਾ ਬ੍ਰਹਮ ਗਿਆਨ ਅੰਮ੍ਰਿਤ ਪਾ ਕੇ ਇਹ ਜਿਉਂਦਾ ਹੀ ਮੌਤ ਤੋਂ ਉੱਚਾ ਹੋ ਜਾਂਦਾ ਹੈ। ਇਸ ਦੀ ਬਾਬਤ ਹੀ ਐਸੇ ਫਰਮਾਨ ਕੀਤਾ ਹੈ ਨਾ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ, ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ।
ਅੰਮ੍ਰਿਤ ਗੁਰ ਤੇ ਪਾਇਆ,
ਅੰਮ੍ਰਿਤ ਗੁਰ ਤੇ ਪਾਇਆ।
ਗੁਰ ਤੇ ਪਾਇਆ,
ਅੰਮ੍ਰਿਤ ਗੁਰ ਤੇ ਪਾਇਆ,
ਅੰਮ੍ਰਿਤ ਗੁਰ ਤੇ।